ਭਾਗ ਨੇ ਸਤਿਗੁਰੂ ਜੀ ਨੇ ਸਾਨੂੰ ਆਪਣੇ ਦਰ ਦੇ ਉੱਤੇ ਬੁਲਾਇਆ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਕਹਿੰਦੇ ਅੱਠੇ ਪਹਿਰ ਅਕਾਲ ਪੁਰਖ ਵਾਹਿਗੁਰੂ ਨੂੰ ਆਪਣੇ ਨੇੜੇ ਜਾਣਨਾ। ਸੋ ਬਹੁਤ ਬਹੁਤ ਧੰਨਵਾਦ ਦੁਬਾਰਾ ਫਿਰ ਸਮੁੱਚੇ ਜਥੇ ਦਾ। ਸੋ ਹੁਣ ਭਾਈ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ, ਹਜ਼ੂਰੀ ਕਥਾਵਾਚਕ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਦੇ, ਆਪ ਜੀ ਨੂੰ ਗੁਰਮਤਿ ਵਿਚਾਰਾਂ ਦੇ ਨਾਲ ਨਿਹਾਲ ਕਰਨਗੇ ਜੀ। ਇਸ।
ਡੰਡੌਤ ਬੰਦਨ ਅਨਕ ਵਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਸਦਕਾ ਗੁਰੂ ਦਰਬਾਰ ਵਿੱਚ ਗੁਰ ਚਰਨਾਂ ਵਿੱਚ ਜੁੜ ਬੈਠੀ ਪਹੁੰਚ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਹੀ ਸੋਹਣੀ ਰਸ ਭਿੰਨੀ ਮਿੱਠੀ ਆਵਾਜ਼ ਦੇ ਵਿੱਚ ਆਪ ਜੀ ਨੇ ਭਾਈ ਸਾਹਿਬ ਹੋਰਾਂ ਦੇ ਪਾਸੋਂ ਸ਼ਬਦ ਕੀਰਤਨ ਗੁਰਬਾਣੀ ਜਸ ਸਰਵਣ ਕੀਤਾ ਹੈ। ਪਿਆਰਿਓ, ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਹੈ ਕਿ ਆਪਾਂ ਗੁਰੂ ਕੇ ਦਰਬਾਰ ਵਿੱਚ ਸਜ ਬੈਠੇ ਹਾਂ। ਸੋ ਗੁਰਮਤਿ ਵਿਚਾਰਾਂ ਸ਼ਬਦ ਕੀਰਤਨ ਦੇ ਨਾਲ ਆਪ ਜੀ ਜੁੜੇ ਸੋ। ਸਾਧ ਸੰਗਤ ਜੀਓ, ਅੱਜ ਦਾ ਜਿਹੜਾ ਦਿਨ ਹੈ ਇਹ ਬੜਾ ਹੀ ਮਹੱਤਵਪੂਰਨ ਦਿਨ ਹੈ। ਕੱਲਾ ਮੈਂ ਇਹ ਨਹੀਂ ਕਹੂੰਗਾ ਕਿ ਇਹ ਸਿੱਖ ਕੌਮ ਲਈ ਜਾਂ ਫਿਰ ਇੱਕ ਸ਼ਹਾਦਤ ਭਰਿਆ ਦਿਨ ਹੈ। ਇੱਕ ਉਹ ਦਿਨ ਹੈ ਜਿਸ ਦਿਨ ਸਿੱਖ ਕੌਮ ਦੇ ਮਹਾਨ ਸ਼ਹੀਦ ਪਿਆਰਿਓ ਉਹਨਾਂ ਨੇ ਆਪਣਾ ਸਿੱਖੀ ਸਿਦਕ ਨਿਭਾਇਆ। ਅੱਜ ਸੰਗਰਾਂਦ ਵੀ ਹੈ, ਆਪਾਂ ਸਾਰੇ ਮੱਥਾ ਟੇਕ ਰਹੇ ਹਾਂ, ਗੁਰੂ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਹਾਂ ਤੇ ਨਾਲ ਹੀ ਆਪਾਂ ਜਿੱਥੇ ਵੱਖੋ ਵੱਖਰੇ ਵਿਦਵਾਨਾਂ ਦੇ ਪਾਸੋਂ ਗੁਰਮਤਿ ਵਿਚਾਰਾਂ ਜਿਹੜੀਆਂ ਨੇ ਸਰਵਣ ਕੀਤੀਆਂ ਨੇ, ਬੜੀ ਚੰਗੀ ਗੱਲ ਹੈ, ਪਰ ਅੱਜ ਆਪਾਂ ਇੱਕ ਬੇਨਤੀ ਜਿਹੜੀ ਹੈ ਉਹ ਨਾਲ ਦੀ ਨਾਲ ਜ਼ਰੂਰ ਸਾਂਝੀ ਕਰਾਂਗੇ, ਇਤਿਹਾਸ ਨੂੰ ਵੀ ਸਮਝਾਂਗੇ ਤੇ ਔਰ ਆਪਾਂ ਜੋ ਅਸਲ ਦੇ ਵਿੱਚ ਮੈਸੇਜ ਹੈ ਕਿ ਆਪਣੇ ਜੀਵਨ ਦੇ ਵਿੱਚ ਕਿ ਆਪਾਂ ਕਿਸ ਤਰ੍ਹਾਂ ਚੱਲੀਏ। ਜਿਸ ਤਰ੍ਹਾਂ ਭਾਈ ਚਮਕੌਰ ਸਿੰਘ ਹੋਰਾਂ ਨੇ ਆਪ ਜੀ ਨੂੰ ਜਿਹੜਾ ਹੈ ਬੜਾ ਸੋਹਣਾ ਇੱਕ ਵਾਕਿਆਤ ਦਿੱਤਾ ਹੈ, ਬੜੀ ਸੋਹਣੀ ਗੱਲ ਉਹਨਾਂ ਨੇ ਕਹੀ ਹੈ ਕਿ ਜਿਹੜਾ ਅੱਜ ਦਾ ਸਮਾਂ ਹੈ, ਇਹ ਸਮਾਂ ਅੱਜ ਦਾ ਇੰਨਾ ਕੁ ਭਿਆਨਕ ਸਮਾਂ ਹੈ ਕਿ ਇੰਝ ਨਹੀਂ ਪਤਾ ਵੀ ਦੁਨੀਆ 'ਤੇ ਕੀ ਚੱਲ ਰਿਹਾ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਕੀ ਹੋ ਜਾਏ ਅਤੇ ਕਿਹੜਾ ਕਿੱਥੇ ਹਾਦਸਾ ਵਾਪਰ ਜੇ, ਕਿਹੜਾ ਕਿੱਥੇ ਭਾਣਾ ਵਾਪਰ ਜੇ, ਕੋਈ ਕਿਸੇ ਨੂੰ ਕੁਝ ਵੀ ਨਹੀਂ ਪਤਾ। ਪਰ ਆਖਰ ਕਿਤੇ ਨਾ ਕਿਤੇ ਜੇ ਇਸ ਗੱਲ ਨੂੰ ਸਮਝ ਲਿਆ ਜਾਏ ਵੀ ਉਹ ਪਰਮਾਤਮਾ, ਉਹ ਅਕਾਲ ਪੁਰਖ, ਉਹ ਸਤਿਗੁਰੂ ਜੀ ਸਾਡੇ ਸਹਾਇਕ ਹਨ, ਤਾਂ ਸਾਧ ਸੰਗਤ ਤਾਂ ਬੜੇ ਤੋਂ ਵੱਡੇ ਜਿਹੜੇ ਮਸਲੇ ਨੇ ਉਹ ਵੀ ਹੱਲ ਹੋ ਜਾਂਦੇ ਨੇ। ਸੋ ਮੇਰੇ ਕਹਿਣ ਤੋਂ ਭਾਵ ਸਤਿਗੁਰੂ ਦੀ ਪਾਵਨ ਬਾਣੀ ਵਿੱਚ ਆਪਾਂ ਸ਼ਬਦ ਪੜ੍ਹਦੇ ਹਾਂ, ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ। ਕਹਿੰਦੇ ਰੈਣ, ਰੈਣ ਦੇ ਅਰਥ ਹੁੰਦੇ ਨੇ ਰਾਤ। ਕਹਿੰਦੇ ਰਾਤ ਤੇ ਗਵਾ ਦਿੱਤੀ ਸੌਂ ਕੇ ਆਰਾਮ ਕਰਕੇ। ਦਿਵਸ, ਦਿਵਸ ਦਾ ਅਰਥ ਹੁੰਦਾ ਦਿਨ। ਕਹਿੰਦੇ ਦਿਨ ਕਾਹਦੇ ਵਿੱਚ ਵਿਚਾਰਿਆ? ਕਹਿੰਦੇ ਦਿਨ ਨੂੰ ਜਿਹੜਾ ਗੁਜ਼ਾਰਿਆ ਹੈ ਫਿਕਰਾਂ ਦੇ ਵਿੱਚ, ਟੈਨਸ਼ਨਾਂ ਦੇ ਵਿੱਚ, ਫਿਕਰਾਂ ਦੇ ਵਿੱਚ, ਤੇ ਦਿਨ ਨੂੰ ਜਿਹੜਾ ਹੈ ਇੱਦਾਂ ਗੁਜ਼ਾਰ ਦਿੱਤਾ ਖਾਣ ਪੀਣ ਦੇ ਵਿੱਚ, ਪਦਾਰਥਾਂ ਦੇ ਵਿੱਚ, ਇਹ ਜਿਹੜਾ ਦਿਨ ਹੈ ਉਹ ਲੰਘਾ ਦਿੱਤਾ। ਪਰ ਹੁਣ ਅਸਲ ਦੇ ਵਿੱਚ ਕਾਰਨ ਕੁਝ ਹੋਰ ਸੀ, ਕਰਨਾ ਕੁਝ ਹੋਰ ਸੀ ਤੇ ਕਰੀ ਕੁਝ ਹੋਰ ਹੀ ਗਿਆ। ਸਤਿਗੁਰੂ ਜੀ ਨੇ ਅਗਲੇ ਬੰਦ ਦੇ ਵਿੱਚ ਗੱਲ ਜਿਹੜੀ ਸਾਰੀ ਸਪਸ਼ਟ ਕਰ ਦਿੱਤੀ। ਮੇਰੇ ਪਾਤਸ਼ਾਹ ਕਹਿੰਦੇ ਹੀਰੇ ਜੈਸਾ। ਹੁਣ ਹੀਰਾ, ਹੀਰੇ ਦਾ ਮੋਲ ਆਪ ਸਭ ਨੂੰ ਪਤਾ ਹੈ। ਜਿਵੇਂ ਆਪਾਂ ਆਮ ਕਹਾਵਤ ਵਰਤਦੇ ਹਾਂ ਕਿ ਹੀਰੇ ਦੀ ਜਿਹੜੀ ਪਰਖ ਹੈ ਉਹ ਜੌਹਰੀ ਨੂੰ ਹੁੰਦੀ ਹੈ, ਤੇ ਹਾਲਾਂਕਿ ਉਸ ਤੋਂ ਬਿਨਾਂ ਉਹਦੀ ਪਰਖ ਕੋਈ ਨਹੀਂ ਕਰ ਸਕਦਾ। ਚਲੋ ਖੈਰ, ਕਹਿੰਦੇ ਵੀ ਹੀਰਾ ਸਭ ਤੋਂ ਮਹਿੰਗਾ ਹੁੰਦਾ ਹੈ, ਜਿਹਦੀ ਕੀਮਤ ਕੋਈ ਨਹੀਂ। ਕਹਿੰਦੇ ਜੇ ਉਹਦੀ ਦਰਸ਼ਨੀ ਭੇਟਾ ਵੀ ਦੇਣੀ ਹੋਵੇ ਨਾ, ਜੇ ਆਪਾਂ ਹੁਣ ਹੀਰੇ ਦੇ ਦਰਸ਼ਨ ਕਰੀਏ, ਕਹਿੰਦੇ ਆਪਾਂ ਤੋਂ ਸ਼ਾਇਦ ਉਹਦੀ ਦਰਸ਼ਨੀ ਭੇਟਾ ਵੀ ਜਿਹੜੀ ਹੈ ਨਾ ਦਿੱਤੀ ਜਾਏ। ਕਹਿਣ ਤੋਂ ਭਾਵ ਵੀ ਇੰਨਾ ਮਹਿੰਗਾ ਹੀਰੇ ਵਰਗਾ ਜਨਮ, ਸਤਿਗੁਰੂ ਜੀ ਕਹਿੰਦੇ ਨੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਜਿਵੇਂ ਹੁਣ ਕੌਡੀ ਦਾ ਕੋਈ ਮੁੱਲ ਨਹੀਂ, ਕਹਿੰਦੇ ਉਸੇ ਤਰ੍ਹਾਂ ਇਹ ਮਨੁੱਖ ਜਿਹੜਾ ਹੈ ਆਪਣੇ ਜੀਵਨ ਨੂੰ ਬਰਬਾਦ ਕਰ ਰਿਹਾ। ਇਹ ਜੀਵਨ ਦੇ ਵਿੱਚੋਂ ਜਿਹੜਾ ਹੈ ਆਪਣੀਆਂ ਚੀਜ਼ਾਂ ਨੂੰ, ਆਪਣੀਆਂ ਗਲਤੀਆਂ ਨੂੰ ਜਿਹੜਾ ਹੈ ਵਧਾਈ ਜਾ ਰਿਹਾ, ਪਰ ਆਪਣੇ ਜੀਵਨ ਦਾ ਖੁਦ ਇਹ ਨਾਸ਼ ਕਰੀ ਜਾ ਰਿਹਾ। ਹੁਣ ਉਹ ਕਿਵੇਂ ਜੀ ਪਿਆਰਿਓ?
ਕੁਝ ਉਹ ਨੇ ਜਿਹੜੇ ਗੁਰੂ ਨੂੰ ਪ੍ਰਵਾਨ ਹੋ ਗਏ, ਕੁਝ ਉਹ ਨੇ ਜਿਹੜੇ ਗੁਰੂ ਤੋਂ ਬੇਮੁਖ ਹੋ ਕੇ, ਜਿਨ੍ਹਾਂ ਨੇ ਗੁਰੂ ਗੁਰੂ ਤੋਂ ਜਿਹੜੀ ਹੈ ਬੇਮੁਖਤਾਈ ਖੱਟ ਲਈ। ਪਿਆਰਿਓ, ਮੈਂ ਬੇਨਤੀ ਕੀਤੀ ਸੀ ਨਾ ਆਰੰਭ ਦੇ ਵਿੱਚ ਕਿ ਅੱਜ ਇੱਕ ਉਹ ਸ਼ਹਾਦਤ ਭਰਿਆ ਦਿਨ ਹੈ, ਜਿਸ ਦਿਨ ਅੱਜ ਦੇ ਦਿਨ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦਾ ਖੋਪਰ ਉਤਾਰਿਆ ਗਿਆ, ਅੱਜ ਦਾ ਉਹ ਦਿਨ ਸੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏ, ਅਸੀਂ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਦੱਸੀਏ, ਆਪਾਂ ਨੂੰ ਖੁਦ ਨੂੰ ਯਾਦ ਹੋਵੇ, ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਕਿ ਸਾਨੂੰ ਇਹ ਗੱਲਾਂ ਜਿਹੜੀਆਂ ਨੇ ਯਾਦ ਬਹੁਤ ਘੱਟ ਰਹਿੰਦੀਆਂ ਨੇ। ਚਲੋ ਸਤਿਗੁਰੂ ਜੀ ਸਾਨੂੰ ਸੁਮੱਤ ਦੇਣ, ਅਸੀਂ ਉਹਨਾਂ ਆਪਣੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਜਿਹੜਾ ਯਾਦ ਕਰੀਏ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ ਵੀ ਉਹਨਾਂ ਨੇ ਕੀ ਕੀ ਜਿਹੜਾ ਹੈ ਸਾਡੇ ਲਈ ਪੂਰਨੇ ਪਾਏ ਤੇ ਕੀ ਕੀ ਕੁਝ ਆਪਣੇ ਤਨ ਪਿੰਡੇ ਤੇ ਹੰਢਾਇਆ ਹੈ। ਗੁਰਮੁਖ ਪਿਆਰਿਓ, ਬੇਨਤੀਆਂ ਕਰਦਾ, ਆਪਾਂ ਵਿਸ਼ੇ ਦੇ ਵਿੱਚ ਹੀ ਰਹਿ ਕੇ ਬੇਨਤੀਆਂ ਕਰਾਂਗੇ, ਇਤਿਹਾਸ ਨੂੰ ਸਮਝ ਲਈਏ। ਕਹਿੰਦੇ ਭਾਈ ਤਾਰੂ ਸਿੰਘ ਜੀ, ਭਾਈ ਤਾਰੂ ਸਿੰਘ ਜੀ ਦੇ ਨਾਲ ਅਸਲ ਦੇ ਵਿੱਚ ਕੀ ਹੋਇਆ? ਕਹਿੰਦੇ ਜੋ ਸੇਵਾ ਮੰਗਾਈ ਗਈ ਸੀ ਧੱਕੇ ਨਾਲ, ਜਿਹਨੂੰ ਆਪਾਂ ਜਬਰੀ ਕਹਿ ਸਕਦੇ ਆ, ਮੁਗਲ ਹਕੂਮਤ ਨੇ, ਕਹਿੰਦੇ ਭਾਈ ਉਹ ਨਹੀਂ ਦਿੱਤੀ ਗਈ। ਗੁਰੂ ਘਰ ਦਾ ਪੈਸਾ, ਸੰਗਤ ਦਾ ਪੈਸਾ ਜਿਹੜਾ ਹੈ ਮੁਗਲ ਹਕੂਮਤ ਨੂੰ ਕਿਉਂ ਦੇਣਾ? ਹੁਣ ਮੰਨ ਲਓ ਕੋਈ ਸਾਨੂੰ ਬੰਦਾ ਫੋਨ ਕਰਕੇ ਧਮਕੀ ਦੇਵੇ ਤੇ ਕਵੇ ਵੀ ਜਿੰਨਾ ਤੇਰੇ ਕੋਲੇ ਪੈਸਾ ਹੈ, ਜਾਂ ਫਿਰ ਇੰਜ ਕਹਿ ਲਓ ਵੀ ਮੈਨੂੰ ਪੰਜਾਹ ਲੱਖ ਦੇ ਦੇ, ਇੰਨੇ ਦੇ ਦੇ, ਜਿਵੇਂ ਆਪਾਂ ਟੀਵੀ ਸੀਰੀਅਲਾਂ ਦੇ ਵਿੱਚ ਵੇਖਦੇ ਹਾਂ, ਮੈਨੂੰ ਇੰਨੇ ਪੈਸੇ ਦੇ, ਮੈਂ ਤੇਰੀ ਜਾਨ ਬਖਸ਼ ਦਾਂਗਾ। ਹੁਣ ਇਹ ਤੇ ਸਿੱਧਾ ਤੇ ਸ਼ਰੇਆਮ ਧੱਕਾ ਹੀ ਹੈ। ਤੇ ਹੁਣ ਬੰਦਾ ਕਵੇ ਵੀ ਮੈਨੂੰ ਇੰਨੇ ਪੈਸੇ ਦੇ ਤਾਂ ਤੇਰਾ ਕੰਮ ਹੋਊਗਾ ਤੇ ਤਾਂ ਤੈਨੂੰ ਮੈਂ ਜਿਹੜਾ ਹੈ ਜਿਉਂਦਾ ਛੱਡਾਂਗਾ, ਜੇ ਤੂੰ ਨਹੀਂ ਦੇਵੇਂਗਾ ਫਿਰ ਭਾਈ ਅੰਜਾਮ ਭੁਗਤਣ ਲਈ ਤਿਆਰ ਹੋ ਜਾ। ਹੁਣ ਸੇਮ ਟੂ ਸੇਮ ਮੈਂ ਗੱਲ ਸੰਖੇਪ ਕਰ ਰਿਹਾ, ਗੁਰੂ ਘਰ ਦਾ ਪੈਸਾ, ਸਤਿਗੁਰੂ ਦੀ ਗੋਲਕ ਦਾ ਪੈਸਾ, ਸੰਗਤ ਦਾ ਦਿੱਤਾ ਹੋਇਆ ਜਿਹੜਾ ਧਨ ਹੈ, ਹੁਣ ਹਕੂਮਤ ਜਿਹੜੀ ਹੈ ਉਹ ਧੱਕੇ ਨਾਲ ਮੰਗਦੀ ਹੈ, ਕਹਿੰਦੀ ਇੰਨਾ ਪੈਸਾ ਦਿਓ ਤਾਂ ਜਿਹੜਾ ਹੈ ਕਹਿੰਦੇ ਆਪ ਜੀ ਨੂੰ ਅਨੁਮਤੀ ਦਿੱਤੀ ਜਾਏਗੀ ਇਹ ਸਮਾਗਮ ਕਰਾਉਣ ਦੀ, ਇਕੱਠ ਕਰਨ ਦੀ, ਨਹੀਂ ਕਹਿੰਦੇ ਇਹਦੇ ਤੇ ਰੋਕ ਲਾ ਦਿੱਤੀ ਜਾਏਗੀ। ਹੁਣ ਸਿੱਧਾ ਸ਼ਰੇਆਮ ਧੱਕਾ ਹੀ ਹੈ ਜੀ। ਹੁਣ ਭਾਈ ਤਾਰੂ ਸਿੰਘ ਜੀ ਕਹਿੰਦੇ ਭਾਈ ਕੋਈ ਗੱਲ ਨਹੀਂ, ਦੇ ਦਿਆਂਗੇ, ਪਰ ਕਹਿੰਦੇ ਇੱਕ ਗੱਲ ਯਾਦ ਰੱਖਿਓ, ਆਪ ਜੀ ਇਹ ਪੈਸਾ ਲੈ ਤੇ ਜਾਓਗੇ, ਕਹਿੰਦੇ ਦੁੱਗਣਾ ਹੋ ਕੇ ਨਿਕਲੇਗਾ, ਇਹ ਸੰਗਤ ਦਾ ਪੈਸਾ ਹੈ, ਇਹ ਗੁਰੂ ਦਾ ਪੈਸਾ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਨੂੰ ਪੈਸਾ ਦਿਓ। ਭਾਈ ਤਾਰੂ ਸਿੰਘ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ, ਦੇ ਦਿਆਂਗੇ। ਡਰਦੇ ਨਹੀਂ ਸੀ, ਉਹ ਕੇਵਲ ਇੱਕ ਸਮੇਂ ਦੀ ਨਜ਼ਾਕਤ ਨੂੰ ਸਮਝਿਆ। ਕਹਿੰਦੇ ਇਧਰੋਂ ਸੰਗਤ ਦਾ ਇਕੱਠ ਹੋਇਆ, ਤੇ ਜਿੰਨਾ ਪੈਸਾ ਇਕੱਠਾ ਹੋਇਆ, ਜਿੰਨਾ ਧਨ ਜਿਹੜਾ ਹੈ ਉਹ ਆਇਆ, ਸਾਰੇ ਦਾ ਸਾਰਾ ਧਨ ਜਿਹੜਾ ਹੈ ਮਿਲਾ ਕੇ ਵੀ ਓਨਾ ਧਨ ਨਹੀਂ ਬਣਿਆ ਜਿੰਨਾ ਉਹਨਾਂ ਨੇ ਮੰਗਿਆ ਸੀ ਹਕੂਮਤ ਨੇ। ਭਾਈ ਤਾਰੂ ਸਿੰਘ ਜੀ ਕਹਿੰਦੇ ਵੀ ਓਨਾ ਪੈਸਾ ਇਕੱਠਾ ਨਹੀਂ ਹੋਇਆ ਜਿੰਨਾ ਤੁਸੀਂ ਮੰਗਦੇ ਹੋ। ਜੇ ਤੁਹਾਨੂੰ ਜ਼ਰੂਰਤ ਹੈ ਮੰਗ ਕੇ ਲੈ ਲਓ, ਲੈ ਲਓ, ਕੋਈ ਗੱਲ ਨਹੀਂ, ਬਾਅਦ ਚ ਦੇ ਦਿਓ। ਊਂ ਜ਼ਰੂਰਤ ਹੈ, ਤੁਸੀਂ ਕੋਈ ਲੋੜਵੰਦ ਹੋ, ਕੋਈ ਸਹਾਇਤਾ ਕਰਨੀ ਹੈ ਕਿਸੇ ਗਰੀਬ ਪਰਿਵਾਰ ਦੀ, ਕੋਈ ਉਂਝ ਲੈਣਾ ਉਂਝ ਲੈ ਲਓ, ਪਰ ਤੁਹਾਡੀਆਂ ਅਯਾਸ਼ੀਆਂ ਵਾਸਤੇ ਕਹਿੰਦੇ ਇਹ ਪੈਸਾ ਬਿਲਕੁਲ ਨਹੀਂ ਹੈਗਾ। ਤੇ ਹੁਣ ਹਕੂਮਤ ਕਹੇ ਵੀ ਇੰਨਾ ਹੀ ਲੈਣਾ ਜੀ, ਪਰ ਨਹੀਂ, ਭਾਈ ਤਾਰੂ ਸਿੰਘ ਜੀ ਕਹਿੰਦੇ ਨਹੀਂ, ਹੁਕਮ ਚਾੜ੍ਹ ਦਿੱਤਾ। ਕਹਿੰਦੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਓ। ਉਹਨਾਂ ਨੂੰ ਪਾਕਿਸਤਾਨ ਲਾਹੌਰ ਦੇ ਵਿੱਚ ਲੈ ਗਏ। ਲਾਹੌਰ ਲੈ ਕੇ ਜਾਂਦੇ ਨੇ ਤੇ ਉੱਥੇ ਉਹਨਾਂ ਦੇ ਨਾਲ ਜੋ ਹੁੰਦਾ ਹੈ ਬਹੁਤ ਮਾੜਾ ਹੁੰਦਾ ਹੈ। ਅੱਜ ਦਾ ਉਹ ਦਿਨ ਸੀ ਜਦੋਂ ਭਾਈ ਤਾਰੂ ਸਿੰਘ ਜੀ ਦੇ ਉੱਤੇ ਉਹ ਤਸ਼ੱਦਦ ਢਾਇਆ ਗਿਆ। ਸਾਧ ਸੰਗਤ, ਇਤਿਹਾਸ ਦੇ ਵਿੱਚੋਂ ਬੜੀਆਂ ਚੀਜ਼ਾਂ ਨੇ ਜੋ ਅਸੀਂ ਜਿਨ੍ਹਾਂ ਨੂੰ ਸਮਝਾਂਗੇ। ਭਾਈ ਮਨੀ ਸਿੰਘ ਜੀ ਦੇ ਨਾਲ ਵੀ ਸੇਮ ਇਦਾਂ ਹੀ ਹੋਇਆ ਸੀ ਤੇ ਭਾਈ ਤਾਰੂ ਸਿੰਘ ਜੀ ਨਾਲ ਤੇ ਕਿਤੇ ਨਾ ਕਿਤੇ ਕੁਝ ਹੋਇਆ ਤੇ ਉਹਨਾਂ ਨੂੰ ਸਜ਼ਾ ਵੀ ਦਿੱਤੀ ਗਈ ਜਿਹੜਾ ਹੈ ਵੀ ਤੁਸੀਂ ਸਿੰਘਾਂ ਦੀ ਮਦਦ ਕਰਦੇ ਹੋ, ਜਦੋਂ ਮੁੱਠੀ ਭਰ ਸਿੰਘ ਬਚੇ ਸੀ। ਇੱਕ ਬੇਨਤੀ ਹੋਰ ਕਰਾਂ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ, ਗੁਰਮੁਖ ਪਿਆਰਿਓ, ਜਦੋਂ ਮੁੱਠੀ ਭਰ ਸਿੰਘਾਂ ਦੀ ਜਿਹੜੀ ਹੈ ਇੱਥੇ ਗਿਣਤੀ ਰਹਿ ਜਾਂਦੀ ਹੈ ਤਾਂ ਉਸ ਵਕਤ ਪ੍ਰਚਾਰ ਕਰਕੇ ਉਹਨਾਂ ਮੁੱਠੀ ਭਰ ਸਿੰਘਾਂ ਨੂੰ ਬਹੁਤ ਸਾਰੀ ਗਿਣਤੀ ਦੇ ਵਿੱਚ ਬਣਾ ਦੇਣਾ, ਇਹ ਕੰਮ ਬਾਬਾ ਅਤਰ ਸਿੰਘ ਜੀ ਦੇ ਹਿੱਸੇ ਆਇਆ। ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਅੰਮ੍ਰਿਤ ਛਕਾ ਕੇ ਕਿੰਨੀ ਵੱਡੀ ਜਿਹੜੀ ਹੈ ਇੱਥੇ ਉਤਪੰਨੀ ਕੀਤੀ ਤੇ ਕਿੰਨਾ ਵੱਡਾ ਉਹਨਾਂ ਨੇ ਵਿਸਥਾਰ ਕੀਤਾ ਸਿੱਖੀ ਦਾ। ਤੇ ਗੁਰਮੁਖ ਪਿਆਰਿਓ, ਕਿੰਨੀ ਵੱਡੀ ਜਿਹੜੀ ਇਹ ਗੱਲ ਹੈ ਉਹ ਮਹਾਂਪੁਰਖਾਂ ਨੇ ਕੀਤੀ ਤੇ ਇੰਨੀ ਵੱਡੀ ਸਿੱਖੀ ਦਾ ਵਿਸਥਾਰ ਕਰ ਦੇਣਾ ਤੇ ਕੇਵਲ ਤੇ ਕੇਵਲ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਉਹ ਕਰਕੇ ਵਿਖਾਇਆ। ਸੋ ਮੇਰੇ ਕਹਿਣ ਤੋਂ ਭਾਵ ਕਿ ਜੋ ਕੰਮ ਨਹੀਂ ਸੀ ਹੋ ਸਕਦਾ, ਗੁਰੂ ਦੀ ਕਿਰਪਾ ਹੋਈ ਤੇ ਉਹਨਾਂ ਮਹਾਂਪੁਰਖਾਂ ਨੇ ਕਰਕੇ ਵਿਖਾਇਆ। ਜਿਹਦੇ ਤੇ ਗੁਰੂ ਦੀ ਕਿਰਪਾ ਹੋਈ ਉਹਨਾਂ ਨੇ ਉਹ ਕਾਰਜ ਨੂੰ ਜਿਹੜਾ ਹੈ ਕਰਕੇ ਵਿਖਾਇਆ। ਪਿਆਰਿਓ, ਗੁਰੂ ਦੀ ਕਿਰਪਾ ਤੋਂ ਬਿਨਾਂ ਕੋਈ ਕਾਰਜ ਜਿਹੜਾ ਨੇਪਰੇ ਨਹੀਂ ਚੜ੍ਹ ਸਕਿਆ। ਸਤਿਗੁਰੂ ਨੇ ਕਿਰਪਾ ਕੀਤੀ ਤੇ ਪਿਆਰਿਓ ਉਹ ਸਾਰੇ ਕਾਰਜ ਜਿਹੜੇ ਸੀ ਨੇਪਰੇ ਚੜ੍ਹੇ। ਸੋ ਮੈਂ ਬੇਨਤੀ ਕਰ ਰਿਹਾ ਸੀ ਕਿ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰ ਦਿੱਤੀ ਜਾਂਦੀ ਹੈ। ਪਿਆਰਿਓ, ਭਾਈ ਤਾਰੂ ਸਿੰਘ ਜੀ ਨੂੰ ਹੁਕਮ ਚਾੜ੍ਹ ਦਿੱਤਾ ਜਾਂਦਾ ਹੈ ਕਿ ਭਾਈ ਇਹਨਾਂ ਦੇ ਕੇਸ ਕਤਲ ਕਰ ਦਿੱਤੇ ਜਾਣ ਸਭ ਤੋਂ ਪਹਿਲੇ। ਪਰ ਕੋਈ ਵੀ ਜਿਹੜਾ ਬੰਦਾ ਸੀ ਉਹਨਾਂ ਦੇ ਕੇਸ ਕਤਲ ਕਰਨ ਦੇ ਲਈ ਰਾਜੀ ਨਹੀਂ ਹੋਇਆ। ਕਹਿੰਦੇ ਵੀ ਇਹ ਤਾਂ ਸਰਾਸਰ ਨਾ ਇਨਸਾਫੀ ਹੈ, ਵੀ ਇਹ ਕੰਮ ਸਾਡੇ ਤੋਂ ਨਹੀਂ ਹੋਣਾ, ਇਹ ਕੰਮ ਅਸੀਂ ਨਹੀਂ ਕਰ ਸਕਦੇ। ਸਾਰਿਆਂ ਨੇ ਜਵਾਬ ਦੇ ਦਿੱਤਾ। ਹੁਣ ਜਦੋਂ ਸਾਰਿਆਂ ਨੇ ਜਵਾਬ ਦੇ ਦਿੱਤਾ, ਪਰ ਆਖਰ ਹੁਣ ਇੱਕ ਬੰਦੇ ਨੂੰ ਤਿਆਰ ਕੀਤਾ ਗਿਆ, ਲਾਲਚ ਕਹਿ ਲਓ, ਕੁਝ ਵੀ ਕਹਿ ਲਓ, ਉਹ ਬੰਦੇ ਨੂੰ ਤਿਆਰ ਕੀਤਾ ਗਿਆ। ਉਹ ਬੰਦਾ ਤਿਆਰ ਹੋਇਆ, ਉਹਨੂੰ ਕਹਿੰਦੇ ਕਹਿੰਦੇ ਭਾਈ ਤਾਰੂ ਸਿੰਘ ਜੀ ਦੇ ਜਿਹੜੇ ਕੇਸ ਨੇ ਤੂੰ ਕਤਲ ਕਰ ਦੇ, ਵੀ ਇਹ ਜਿਹੜੇ ਭਾਈ ਤਾਰੂ ਸਿੰਘ ਜੀ ਦੇ ਕੇਸ ਨੇ ਇਹਨਾਂ ਦੇ ਸਿਰ ਤੇ ਇਹ ਕੇਸ ਨਹੀਂ ਦਿਖਣੇ ਚਾਹੀਦੇ, ਵੀ ਹਕੂਮਤ ਦਾ ਇਹ ਫੈਸਲਾ ਹੈ, ਉਹਨਾਂ ਨੇ ਫੈਸਲਾ ਕੀਤਾ ਵੀ ਇਹਨਾਂ ਦੇ ਕੇਸ ਕਤਲ ਕਰ ਦਿੱਤੇ ਜਾਣ। ਪਰ ਜਦੋਂ ਉਹ ਆਉਂਦਾ ਹੈ ਨਾ ਬੰਦਾ, ਭਾਈ ਤਾਰੂ ਸਿੰਘ ਜੀ ਕੋਲ ਆਉਂਦਾ ਹੈ, ਇਤਿਹਾਸਕਾਰ ਕਹਿੰਦੇ ਨੇ, ਕਹਿੰਦੇ ਭਾਈ ਤਾਰੂ ਸਿੰਘ ਜੀ ਦੇ ਚਿਹਰੇ ਤੇ ਇੱਕ ਵੱਖਰਾ ਜਲਾਲ ਹੈ, ਗੁਰਬਾਣੀ ਦਾ ਜਾਪ ਹੈ, ਚਿਹਰੇ ਤੇ ਉਹ ਪਰਮਾਤਮਾ ਦਾ ਨੂਰ ਹੈ। ਕਹਿੰਦੇ ਕਿਸੇ ਪ੍ਰਕਾਰ ਦੀ ਕੋਈ ਮੱਥੇ ਤੇ ਸ਼ਿਕਨ ਨਹੀਂ, ਕਿਸੇ ਪ੍ਰਕਾਰ ਦਾ ਕੋਈ ਪਛਤਾਵਾ ਨਹੀਂ, ਕਿਸੇ ਪ੍ਰਕਾਰ ਦੀ ਕੋਈ ਫਿਕਰ ਨਹੀਂ ਹੈ ਵੀ ਹਕੂਮਤ ਨੇ ਸਾਨੂੰ ਕੈਦ ਕਰ ਰੱਖਿਆ ਜਾਂ ਕੀ ਹੋਏਗਾ ਨਹੀਂ ਹੋਏਗਾ। ਜਿਵੇਂ ਹੁਣ ਆਪਾਂ ਨੂੰ ਹੁੰਦਾ ਨਾ ਵੀ ਪਤਾ ਨਹੀਂ ਕੀ ਬਣੇਗਾ ਜੀ, ਕੀ ਹੋਏਗਾ, ਮਾੜੀ ਜਿਹੀ ਕੋਈ ਫਿਕਰ ਪੈ ਜੇ। ਸੋ ਸਾਧ ਸੰਗਤ, ਸਾਡੇ ਹਾਲਾਤ ਜਿਹੜੇ ਨੇ ਇੱਦਾਂ ਦੇ ਬਣ ਜਾਂਦੇ ਵੀ ਪਤਾ ਨਹੀਂ ਕੀ ਬੰਬ ਡਿੱਗਣ ਵਾਲਾ। ਪਰ ਭਾਈ ਤਾਰੂ ਸਿੰਘ ਜੀ ਉਹਨਾਂ ਦੇ ਮੱਥੇ ਤੇ ਇੱਕ ਪ੍ਰਕਾਰ ਦੀ ਵੀ ਸ਼ਿਕਨ ਨਜ਼ਰ ਨਹੀਂ ਆਈ। ਜਿਹੜਾ ਕੇਸ ਕਤਲ ਕਰਨ ਵਾਲਾ ਸੀ ਇੱਕ ਵਾਰੀ ਵੇਖ ਕੇ ਉਹ ਵੀ ਹਿੱਲ ਗਿਆ, ਕਹਿੰਦਾ ਇਹੋ ਜਿਹਾ ਨੂਰ ਇਹਨਾਂ ਦੇ ਚਿਹਰੇ ਤੇ, ਪਰ ਕਹਿੰਦਾ ਮੈਂ ਇਹ ਕੰਮ ਜਿਹੜਾ ਹੈ ਕਿਉਂ ਕਰ ਰਿਹਾ ਹਾਂ। ਇੱਕ ਵਾਰੀ ਮਨ ਦੀ ਆਵਾਜ਼ ਆਉਂਦੀ ਹੈ ਨਾ, ਪਰ ਨਹੀਂ, ਫਿਰ ਵੀ ਉਹ ਤਿਆਰ ਸੀ ਕੰਮ ਕਰਨ ਲਈ। ਭਾਈ ਤਾਰੂ ਸਿੰਘ ਜੀ ਕੋਲ ਗਿਆ, ਭਾਈ ਤਾਰੂ ਸਿੰਘ ਜੀ ਨੂੰ ਕਹਿੰਦਾ ਕਹਿੰਦਾ ਜੀ ਆਪ ਜੀ ਦੇ ਕੇਸ ਕਤਲ ਕਰਨ ਦਾ ਹੁਕਮ ਹੋਇਆ। ਸਾਧ ਸੰਗਤ, ਭਾਈ ਤਾਰੂ ਸਿੰਘ ਜੀ ਕਹਿੰਦੇ ਨਹੀਂ, ਕੇਸ ਕਤਲ ਨਹੀਂ ਕਰਨੇ, ਇਹ ਕੇਸ ਮੇਰੇ ਗੁਰੂ ਕੀ ਮੋਹਰ ਹੈ, ਇਹ ਕੇਸਾਂ ਨੂੰ ਹੱਥ ਨਾ ਲਾਵੀਂ। ਕਹਿੰਦਾ ਮੇਰਾ ਭਾਵੇਂ ਖੋਪਰ ਉਤਾਰ ਦੇ, ਪਰ ਇਹ ਕੇਸ ਮੈਂ ਕਤਲ ਨਹੀਂ ਕਰਾਉਣੇ, ਇਹ ਕੇਸਾਂ ਨੂੰ ਕਤਲ ਕਰਨ ਬਾਰੇ ਨਾ ਜੇ ਸੋਚਿਆ ਜੇ। ਚਲੋ ਮੈਂ ਸੰਖੇਪ ਬੇਨਤੀ ਕਰਾਂ, ਭਾਈ ਤਾਰੂ ਸਿੰਘ ਜੀ ਦਾ ਖੋਪਰ ਉਤਾਰ ਦਿੱਤਾ ਗਿਆ, ਪਰ ਕੇਸਾਂ ਨੂੰ ਜਿਹੜਾ ਹੈ ਕਤਲ ਨਹੀਂ ਕਰਵਾਇਆ। ਇਹ ਸਭ ਤੋਂ ਵੱਡੀ ਸਿੱਖੀ ਸੀ ਜਿਨ੍ਹਾਂ ਨੇ ਆਪਣੀ ਸਿੱਖੀ ਸੇਵਕੀ ਨੂੰ ਨਿਭਾਇਆ, ਸਿੱਖੀ ਸਿਦਕ ਨੂੰ ਨਿਭਾਇਆ ਤੇ ਪਿਆਰਿਓ ਪਰ ਕੇਸ ਕਤਲ ਨਹੀਂ ਹੋਣ ਦਿੱਤੇ। ਪਰ ਇੱਕ ਅੱਜ ਦਾ ਸਮਾਂ ਅਸੀਂ ਖੁਦ ਜਾ ਕੇ ਕੇਸ ਕਤਲ ਕਰਵਾ ਰਹੇ ਹਾਂ। ਇੱਕ ਅੱਜ ਦਾ ਸਮਾਂ ਕੋਈ ਲਾਲਚ ਦੇਵੇ ਤੇ ਅਸੀਂ ਕੇਸ ਕਤਲ ਕਰਵਾ ਦਿੰਦੇ ਹਾਂ, ਤੇ ਇੱਕ ਅੱਜ ਦਾ ਸਮਾਂ ਕਿ ਸਾਨੂੰ ਜਿਹੜਾ ਕੋਈ ਲਾਲਚ ਨਾ ਵੀ ਦੇਵੇ, ਮਨੁੱਖ ਨੂੰ ਇੰਝ ਹੈ ਵੀ ਸ਼ਾਇਦ ਮੈਂ ਸੋਹਣਾ ਨਹੀਂ ਲੱਗ ਰਿਹਾ, ਤੇ ਆਪਣੇ ਕੇਸਾਂ ਨੂੰ ਕਤਲ ਕਰਵਾ ਕੇ ਇਹਨੂੰ ਇੰਝ ਲੱਗਦਾ ਵੀ ਸ਼ਾਇਦ ਮੈਂ ਪਤਾ ਨਹੀਂ ਕਿੰਨਾ ਕੁ ਸੋਹਣਾ ਲੱਗ ਰਿਹਾ ਹਾਂ। ਭਾਈ ਅੰਮ੍ਰਿਤਪਾਲ ਸਿੰਘ ਜੀ ਹੋਰੀ ਬੈਠੇ ਨੇ, ਕਿੰਨੀ ਵਾਰੀ ਇਹਨਾਂ ਨੇ ਬੇਨਤੀ ਕੀਤੀ ਹੈ, ਬਾਹਰ ਵੀ ਚਲੋ ਇਹ ਜਾਂਦੇ ਨੇ, ਕਹਿੰਦੇ ਇਹ ਹਮੇਸ਼ਾ ਗੱਲ ਕਹਿੰਦੇ ਨੇ ਵੀ ਮਨੁੱਖ ਨੇ ਜਿੱਦ ਫੜੀ ਹੋਈ ਹੈ ਵੀ ਮੈਂ ਕੇਸ ਕਤਲ ਕਰਾਉਣੇ ਆ, ਪਰ ਕਹਿੰਦੇ ਕੁਦਰਤ ਨੇ ਇੱਕ ਨਿਯਮ ਬਣਾਇਆ, ਪਰਮਾਤਮਾ ਨੇ ਵੀ ਆਪਣੀ ਜਿੱਦ ਰੱਖੀ ਹੋਈ ਹੈ ਵੀ ਤੂੰ ਕਤਲ ਕਰਵਾ, ਕੇਸ ਤੇਰੇ ਦੁਬਾਰਾ ਤੋਂ ਫੇਰ ਹਰੇ ਹੋ ਜਾਣਗੇ, ਉਹ ਨਹੀਂ ਫੇਰ ਆ ਜਾਣਗੇ।
ਪਰ ਮਨੁੱਖ ਆਪਣੀ ਭਰਮ ਦੇ ਵਿੱਚ ਜੀ ਰਿਹਾ ਹੈ ਤੇ ਆਪਣੇ ਕੇਸਾਂ ਨੂੰ ਕਤਲ ਕਰਵਾਉਂਦਾ ਹੈ, ਬੇਅਦਬੀ ਕਰਦਾ ਹੈ। ਤੇ ਸਾਧ ਸੰਗਤ, ਅੱਜ ਦੀ ਨੌਜਵਾਨੀ ਜਿਹੜੀ ਹੈ ਉਹ ਪਤਾ ਨਹੀਂ ਕਿਹੜੇ ਲੋਕਾਂ ਦੇ ਮਗਰ ਲੱਗ ਕੇ ਆਪਣੇ ਰਸਤੇ ਤੋਂ ਭਟਕ ਗਈ। ਮਹਾਨ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਤੁਰਨ ਦੀ ਬਜਾਏ ਤੇ ਸਾਡੀ ਅੱਜ ਨੌਜਵਾਨੀ ਜਿਹੜੀ ਹੈ ਉਹ ਭਟਕ ਕੇ ਕਿਸੇ ਹੋਰ ਮਾਰਗ ਹੀ ਚਲੀ ਗਈ ਹੈ, ਕਿਤੇ ਹੋਰ ਹੀ ਚਲੀ ਗਈ ਸਾਡੀ ਨੌਜਵਾਨੀ। ਸੋ ਮੈਂ ਬੇਨਤੀਆਂ ਕਰਦਾ ਹੁੰਨਾ, ਅੱਜ ਦਾ ਸਮਾਂ ਹੈ ਭਾਈ, ਆਪਾਂ ਆਰੰਭਤਾ ਕੀਤੀ ਸੀ, ਦਿਵਸ ਗਵਾਇਆ ਖਾਏ। ਪਾਤਸ਼ਾਹ ਕਹਿੰਦੇ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਮਨੁੱਖ ਨੇ ਕੀ ਕੀਤਾ? ਇੱਕ ਤੇ ਉਹ ਸਿੱਖ ਸਨ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਰਹਿ ਕੇ ਆਪਣੇ ਸਰੀਰ ਦੀ ਵੀ ਪਰਵਾਹ ਨਾ ਕੀਤੇ ਬਿਨਾਂ ਸਾਧ ਸੰਗਤ ਸਿੱਖੀ ਨੂੰ ਕਮਾਇਆ, ਤੇ ਇੱਕ ਅੱਜ ਅਸੀਂ ਆ, ਸਾਡੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਹੁਕਮ ਵੀ ਨਹੀਂ ਹੈ ਹਕੂਮਤ ਦਾ ਜਾਂ ਕੁਝ ਵੀ ਕਹਿ ਲਓ, ਪ੍ਰੈਸ਼ਰ ਨਹੀਂ ਹੈ, ਪਰ ਅਸੀਂ ਆਪਣੀ ਮਰਜ਼ੀ ਨਾਲ ਹੀ ਸਿੱਖੀ ਸੇਵਕੀ ਨੂੰ ਛੱਡ ਕੇ ਜਿਹੜਾ ਹੈ ਸਾਈਡ ਹੋਏ ਬੈਠੇ ਆ। ਅਸੀਂ ਬਿਨਾਂ ਗੱਲ ਤੋਂ ਹੀ ਜਿਹੜਾ ਮਨਮੁਖ ਹੋਏ ਬੈਠੇ ਆ, ਅਸੀਂ ਬਿਨਾਂ ਗੱਲ ਤੋਂ ਹੀ ਜਿਹੜਾ ਗੁਰੂ ਤੋਂ ਮੁਨਕਰ ਹੋ ਕੇ ਬੈਠੇ ਆ। ਤੇ ਸਤਿਗੁਰੂ ਜੀ ਕਹਿੰਦੇ ਹਾਲ ਇਹ ਹੋ ਗਿਆ, ਕਹਿੰਦੇ ਰਾਤ ਤੇ ਸੌਂ ਕੇ ਗਵਾਹ ਦਿੱਤੀ ਤੇ ਦਿਨ ਚੜ੍ਹਿਆ, ਦਿਨ ਦੇ ਵੇਲੇ ਕਹਿੰਦੇ ਖਾਣ ਪੀਣ ਪਦਾਰਥਾਂ ਦੇ ਚਸਕਿਆਂ ਦੇ ਵਿੱਚ ਦਿਨ ਲੰਘਾਤਾ, ਫਿਕਰਾਂ ਦੇ ਵਿੱਚ ਭੱਜ ਦੌੜ ਵਿੱਚ ਦਿਨ ਲੰਘਾਤਾ। ਕਹਿੰਦੇ ਹੀਰੇ ਵਰਗਾ ਜਨਮ, ਇਹ ਜਿਹੜਾ ਜਨਮ ਹੈ ਹੀਰੇ ਕੌਡੀਆਂ ਦੇ ਕੇ ਵੀ, ਹੀਰੇ ਜਵਾਹਰਾਤ ਦੇ ਕੇ ਵੀ ਮੁੱਲ ਨਹੀਂ ਖਰੀਦਿਆ ਜਾ ਸਕਦਾ, ਪਰ ਕਹਿੰਦੇ ਐਸੇ ਮਨੁੱਖਾ ਜਨਮ ਨੂੰ ਇਹ ਵਿਅਰਥ ਗਵਾਈ ਜਾ ਰਿਹਾ ਹੈ। ਕਹਿੰਦੇ ਇਹ ਬੰਦੇ ਦਾ ਅੱਜ ਹਾਲ ਹੋ ਗਿਆ। ਸੋ ਮੈਂ ਬੇਨਤੀਆਂ ਕਰਾਂ ਪਿਆਰਿਓ ਕਿ ਅੱਜ ਸਾਨੂੰ ਲੋੜ ਹੈ ਗੁਰੂ ਵਾਲੇ ਬਣਨ ਦੀ, ਅੱਜ ਸਾਨੂੰ ਲੋੜ ਹੈ ਸਤਿਗੁਰੂ ਵਾਲੇ ਬਣਨ ਦੀ। ਅੱਜ ਸਾਡੇ ਜੀਵਨ ਦੇ ਵਿੱਚ ਸਭ ਤੋਂ ਵੱਡੀ ਘਾਟ ਕੀ ਹੈ? ਸਤਿਗੁਰੂ ਦੇ ਨਾਮ ਦੀ, ਸਤਿਗੁਰੂ ਦੀ ਸਿੱਖੀ ਸੇਵਕੀ ਦੀ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਜੇਕਰ ਤੂੰ ਸਿੱਖਾ ਇਹ ਗੱਲ ਨੂੰ ਸਮਝ ਲਏ, ਜੇਕਰ ਤੂੰ ਇਸ ਚੀਜ਼ ਨੂੰ ਵਿਚਾਰ ਲਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇਰੇ ਤੇ ਕਿਰਪਾ ਕਰ ਦੇਣਗੇ। ਕਹਿੰਦੇ ਤੈਨੂੰ ਮੰਗਣ ਦੀ ਵੀ ਲੋੜ ਨਹੀਂ ਪਏਗੀ। ਦੇਂਦਾ ਦੇ ਲੈਂਦੇ ਥੱਕ ਪਾਹੇ। ਅਸੀਂ ਗੁਰੂ ਤੋਂ ਉਲਾਂਭੇ ਤਾਂ ਜ਼ਰੂਰ ਦਿੰਦੇ ਹਾਂ ਕਿ ਮੈਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਪਰ ਇੱਕ ਦਿਨ ਉਹ ਕਿੱਦਣ ਦਾ ਸੀ ਜਿੱਦਣ ਅਸੀਂ ਗੁਰੂ ਦੀ ਬਹਿ ਕੇ ਸੁਣੀ ਤੇ ਜਾਂ ਫਿਰ ਗੁਰੂ ਦੀ ਅਸੀਂ ਮੰਨ ਲਈ। ਸੌ ਦੇ ਵਿੱਚੋਂ ਕਿਸੇ ਇੱਕ ਇੱਕ ਗੱਲ ਨੂੰ ਆਪਾਂ ਮੰਨਿਆ ਹੋਏ ਤਾਂ ਚਲੋ ਗੱਲ ਵੱਖਰੀ ਹੈ, ਪਰ ਕਈ ਤੇ ਉਹ ਨੇ ਮੇਰੇ ਵਰਗੇ ਜਿਹੜੇ ਇੱਕ ਨੂੰ ਵੀ ਨਹੀਂ ਮੰਨਦੇ ਵੀ ਚੱਲ ਕੋਈ ਗੱਲ ਨਹੀਂ, ਆਪਣਾ ਸਰੀ ਜਾ ਰਿਹਾ, ਆਪਾਂ ਨੂੰ ਕੀ ਲੋੜ ਹੈ। ਹਾਲਾਤ ਇਹ ਹੋ ਗਏ। ਅੱਜ ਸਾਡੇ ਬੱਚਿਆਂ ਨੂੰ ਲੋੜ ਹੈ ਸਿੱਖੀ ਨਾਲ ਜੋੜਨ ਦੀ, ਅੱਜ ਸਾਡੇ ਬੱਚਿਆਂ ਨੂੰ ਲੋੜ ਹੈ ਅੱਜ ਗੁਰੂ ਘਰ ਦੇ ਨਾਲ ਜੋੜਨ ਦੀ। ਅਸੀਂ ਖੁਦ ਵੀ ਜੁੜੀਏ, ਸਾਡੇ ਬੱਚਿਆਂ ਨੂੰ ਵੀ ਜੋੜੀਏ, ਅਸੀਂ ਖੁਦ ਵੀ ਗੁਰੂ ਘਰ ਆਈਏ। ਕੋਈ ਸਪੈਸ਼ਲ ਦਿਨ ਨਾ ਚੁਣਿਆ ਕਰੋ ਵੀ ਅੱਜ ਹੀ ਜਾਣਾ ਗੁਰੂ ਘਰ। ਗੁਰੂ ਘਰ ਤੇ ਸਾਧ ਸੰਗਤ ਰੋਜ਼ ਜਾਇਆ ਕਰੋ, ਸੁਬਾਹ ਸ਼ਾਮ ਜਾਓ।
ਚਲੋ ਜੇ ਆਪਾਂ ਕਿਤੇ ਬਾਹਰ ਰਹਿੰਦੇ ਹਾਂ, ਚਲੋ ਆਪਣੀ ਕੋਈ ਡਿਊਟੀ ਹੈ, ਗੱਲ ਵੱਖਰੀ ਹੈ ਵੀ ਚਲੋ ਕੋਈ ਮਜਬੂਰੀ ਹੈ, ਪਰ ਕਦੇ ਇੱਕ ਟਾਈਮ ਅਜਿਹਾ ਰੱਖੋ ਵੀ ਗੁਰੂ ਘਰ ਜਾਣਾ ਹੀ ਜਾਣਾ, ਮੱਥਾ ਟੇਕ ਕੇ ਆਉਣਾ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ, ਤੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਦੀਦਾਰਾ ਬਹੁਤ ਜ਼ਰੂਰੀ ਹੈ। ਘਰ ਦੇ ਵਿੱਚ ਬਾਣੀ ਪੜ੍ਹੋ, ਭਾਈ ਸਾਹਿਬ ਹੋਰੀ ਹੁਣ ਪੋਥੀਆਂ ਦਿੰਦੇ ਨੇ, ਘਰ ਦੇ ਵਿੱਚ ਗੁਰਬਾਣੀ ਗਈ, ਬੱਚੇ ਸਹਿਜ ਪਾਠ ਕਰ ਰਹੇ ਨੇ, ਵੱਡੇ ਬਜ਼ੁਰਗ ਜਿਹੜੇ ਨੇ ਸਹਿਜ ਪਾਠ ਕਰ ਰਹੇ ਨੇ ਤੇ ਨੌਜਵਾਨ ਸਹਿਜ ਪਾਠ ਕਰ ਰਹੇ ਨੇ। ਬੜੀ ਚੰਗੀ ਗੱਲ ਹੈ, ਬੜੀ ਸੋਹਣੀ ਗੱਲ ਹੈ ਕਿ ਸਾਡੇ ਪੰਜਾਬ ਦੇ ਵਿੱਚ ਤੇ ਹੋਰ ਵੀ ਬਾਹਰ ਜਿਹੜੇ ਨੇ ਇਹ ਭਾਈ ਸਾਹਿਬ ਜਿਹੜੇ ਕੰਮ ਕਰ ਰਹੇ ਨੇ, ਬੜੀ ਚੰਗੀ ਗੱਲ ਹੈ। ਜੇ ਕੋਈ ਜੋੜਦਾ ਹੈ ਤਾਂ ਬਹੁਤ ਚੰਗਾ ਲੱਗਦਾ। ਕੋਈ ਕਰ ਗੱਲ ਸੁਣਾਵੈ ਹਰ ਨਾਮ ਕੀ ਸੋ ਲੱਗੈ ਗੁਰ ਸਿੱਖਾ ਮਨ ਮਿੱਠਾ। ਬੜਾ ਚੰਗਾ ਲੱਗਦਾ ਜਦੋਂ ਕੋਈ ਗੁਰੂ ਦੀ ਗੱਲ ਕਰਕੇ ਸੁਣਾਉਂਦਾ ਹੈ ਤੇ ਜਦੋਂ ਕੋਈ ਗੁਰੂ ਨਾਲ ਕਿਸੇ ਨੂੰ ਜੋੜਦਾ ਤੇ ਇਹ ਤੋਂ ਵੱਡਾ ਸ਼ਾਇਦ ਕੋਈ ਹੋਰ ਪੁੰਨ ਨਹੀਂ ਹੈ। ਸੋ ਪਿਆਰਿਓ, ਜੇ ਆਪਾਂ ਜੁੜ ਜਾਈਏ, ਕੁਝ ਹੰਬਲਾ ਦੂਜੇ ਮਾਰ ਰਹੇ ਨੇ ਤੇ ਕੁਝ ਹੰਬਲਾ ਅਸੀਂ ਆਪਣੇ ਆਪ ਮਾਰੀਏ ਕਿ ਮੈਂ ਗੁਰੂ ਨਾਲ ਜੁੜਨਾ ਹੈ। ਚਲੋ ਅੰਮ੍ਰਿਤ ਨਹੀਂ ਛਕਣਾ, ਵੈਸੇ ਤੇ ਅੰਮ੍ਰਿਤ ਛਕੋ, ਜੇ ਅੰਮ੍ਰਿਤ ਨਹੀਂ ਛਕਣਾ ਸਹਿਜ ਧਾਰੀ ਹੋਈਏ, ਗੁਰੂ ਕੋਲੇ ਆ ਕੇ ਅਰਦਾਸ ਕਰੀਏ, ਸਤਿਗੁਰੂ ਬੜਾ ਜੀਵਨ ਬੀਤ ਗਿਆ ਤੇ ਆਪ ਜੀ ਕਿਰਪਾ ਕਰੋ ਤੇ ਮੈਨੂੰ ਇੰਨਾ ਕੁ ਬਲ ਬਖਸ਼ ਦਿਓ, ਮੈਂ ਹੁਣ ਆਪ ਜੀ ਦੇ ਲੜ ਲੱਗ ਜਾਂ, ਬਸ ਮੈਨੂੰ ਅੰਮ੍ਰਿਤ ਛਕਣ ਦਾ ਬਲ ਵੀ ਬਖਸ਼ ਦਿਓ ਤੇ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਸਹਿਜ ਧਾਰੀ ਹੋਣ ਦੀ ਜਿਹੜੀ ਹੈ ਸਤਿਗੁਰੂ ਜੀ ਆਗਿਆ ਦੇ ਦਿਓ, ਮੇਰੇ ਤੇ ਕਿਰਪਾ ਕਰ ਦਿਓ ਤੇ ਇੰਨੀ ਕੁ ਕਿਰਪਾ ਕਰਿਓ ਸਤਿਗੁਰੂ ਮੈਂ ਤੁਹਾਡਾ ਦਰ ਛੱਡ ਕੇ ਕਿਤੇ ਹੋਰ ਨਾ ਜਾਵਾਂ, ਆਪ ਜੀ ਦਾ ਦਰ ਤਿਆਗ ਕੇ ਕਿਤੇ ਹੋਰ ਨਾ ਜਾਵਾਂ, ਸਤਿਗੁਰੂ ਜੀ ਇੰਨੀ ਕੁ ਕਿਰਪਾ ਕਰ ਦਿਓ। ਸੋ ਪਿਆਰਿਓ, ਇਹ ਜਿਹੜਾ ਜੀਵਨ ਮੇਰੇ ਸਤਿਗੁਰਾਂ ਨੇ ਦਿੱਤਾ ਹੈ, ਇਹ ਜੀਵਨ ਉਹ ਅਨਮੋਲ ਹੀਰਾ ਹੈ ਤੇ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਹੀ ਮਿਲਿਆ ਤੇ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਜੋੜ ਕੇ ਇਹਨੂੰ ਹੋਰ ਆਪਾਂ ਸਫਲਾ ਕਰ ਸਕਦੇ ਹਾਂ। ਮੇਰੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨਗੇ, ਮੇਰੇ ਸਤਿਗੁਰੂ ਜੀ ਸਾਡੇ ਤੇ ਰਹਿਮਤਾਂ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਨਗੇ। ਸੋ ਗੁਰਮੁਖ ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਮਝਣ ਦਾ ਯਤਨ ਕਰੀਏ, ਇਹਨਾਂ ਚੀਜ਼ਾਂ ਨੂੰ ਵਿਚਾਰਨ ਦਾ ਯਤਨ ਕਰੀਏ। ਠੀਕ ਹੈ, ਆਪਾਂ ਗੁਰੂ ਘਰ ਆਏ ਤੇ ਪਿਆਰਿਓ ਜਿੱਥੇ ਵੀ ਗਏ, ਜਿੱਥੇ ਵੀ ਜਾ ਕੇ ਆਪਾਂ ਹਾਜ਼ਰੀਆਂ ਭਰੀਆਂ, ਕਿਤੇ ਵੀ ਜਾਂਦੇ ਹੋ, ਕਿਤੇ ਵੀ ਕੋਈ ਸਮਾਗਮ ਹੋ ਰਿਹਾ ਜਾਂ ਕਥਾ ਕੀਰਤਨ ਹੋ ਰਿਹਾ ਤਾਂ ਬੈਠ ਕੇ ਸੁਣੀਏ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਜਿੰਨਾ ਵੀ ਸਮਾਂ ਚਲੋ ਸਾਡੇ ਕੋਲੋਂ ਹੈ ਸਰੇ ਤਾਂ ਜ਼ਰੂਰ ਲਾਓ ਤੇ ਜਿੰਨਾ ਵੀ ਹੋਵੇ, ਜਿੰਨਾ ਉੱਥੇ ਬੋਲਿਆ ਜਾ ਰਿਹਾ ਤੇ ਜਾਂ ਕੋਈ ਸ਼ਬਦ ਪੜ੍ਹਿਆ ਜਾ ਰਿਹਾ, ਪਾਠ ਹੋ ਰਿਹਾ, ਤਾਂ ਘੱਟੋ ਘੱਟ ਇੱਕ ਪੰਕਤੀ ਨੂੰ ਜ਼ਰੂਰ ਸਿੱਖੀਏ ਤੇ ਉਹਦੇ ਵਿੱਚੋਂ ਵਿਚਾਰ ਕਰੀਏ, ਕੋਸ਼ਿਸ਼ ਕਰੀਏ ਵੀ ਸਤਿਗੁਰੂ ਜੀ ਕੀ ਕਹਿ ਰਹੇ ਨੇ। ਹੋ ਸਕਦਾ ਇੱਕੋ ਸ਼ਬਦ ਸਾਡੇ ਜੀਵਨ ਨੂੰ ਬਦਲ ਦੇ। ਏਕ ਸ਼ਬਦ ਮੇਰਾ ਪ੍ਰਾਨ ਵਸਤ ਹੈ, ਬਹੁੜ ਜਨਮ ਨਾ ਆਵਾ। ਇੱਕੋ ਸ਼ਬਦ ਦੇ ਨਾਲ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਉਹ ਵਰਤ ਜਾਂਦੀ ਹੈ। ਜਿੱਦਣ ਇੱਕੋ ਹੀ ਸ਼ਬਦ ਅੰਦਰ ਟਿਕ ਗਿਆ ਤੇ ਮੇਰੇ ਸਤਿਗੁਰੂ ਦੀ ਉਦਣ ਹੀ ਕਿਰਪਾ ਹੋ ਜਾਏਗੀ।
ਪਿਆਰਿਓ, ਇਹਨਾਂ ਚੀਜ਼ਾਂ ਨੂੰ ਜ਼ਰੂਰ ਆਪਾਂ ਪਹਿਲ ਕਰੀਏ, ਆਪਣੇ ਵੱਲੋਂ ਪਹਿਲ ਕਰੀਏ, ਜ਼ਰੂਰ ਵਿਚਾਰੀਏ। ਸਤਿਗੁਰੂ ਜੀ ਬਾਕੀ ਕਿਰਪਾ ਕਰਨ। ਗੁਰੂ ਅੱਗੇ ਹੀ ਅਰਦਾਸ ਕਰਕੇ ਆਪਾਂ ਸ਼ੁਰੂ ਕਰ ਦਈਏ, ਜੇ ਅੱਜ ਤੋਂ ਹੀ ਸ਼ੁਰੂ ਕਰ ਦਈਏ, ਚਲੋ ਬੜੀ ਚੰਗੀ ਗੱਲ ਹੈ। ਮੇਰੇ ਸਤਿਗੁਰੂ ਜੀ ਜੇ ਕਿਰਪਾ ਕਰਦੇ ਨੇ। ਸੋ ਪਿਆਰਿਓ, ਆਪਣੇ ਬੰਨਿਓ ਪਹਿਲ ਹੋਵੇ, ਸਤਿਗੁਰੂ ਜੀ ਕਿਰਪਾ ਕਰਨਗੇ। ਇੰਨੀਆਂ ਕੁ ਬੇਨਤੀਆਂ ਆਪ ਸੰਗਤ ਨੇ ਪ੍ਰਵਾਨ ਕਰਨੀਆਂ ਜੀ। ਸਤਿਗੁਰੂ ਜੀ ਕਿਰਪਾ ਕਰਨ। ਕੋਟਾਨ ਕੋਟਾਨ ਸ਼ੁਕਰਾਨਾ, ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸਮੁੱਚੀ ਸੰਗਤ ਦੇ ਸਿਰ ਤੇ ਸਤਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਅਗਲੇ ਸਮੇਂ ਲਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਪੱਖੋਂ ਹਜ਼ੂਰੀ ਕਥਾਵਾਚਕ ਆਪ ਜੀ ਨੂੰ ਗੁਰਮਤਿ ਵਿਚਾਰਾਂ ਦੇ ਨਾਲ ਜੋੜਨਗੇ। ਸਤਿਗੁਰੂ ਜੀ ਕਿਰਪਾ ਕਰਨ। ਬੁਲਾਓ ਫਤਿਹ, ਬੇਨਤੀਆਂ ਕਰੋ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ। ਵਾਹਿਗੁਰੂ ਸਾਹਿਬ ਜੀ।